ਦਸਤਾਰ ਦੇ ਨਾਲ ਤੇ ਦਾੜੇ ਦੇ ਨਾਲ ਜੋ ਮੇਰੀ ਪਛਾਣ ਹੈ ਨਾ, ਇਸ ਤੋਂ ਇਲਾਵਾ ਜੋ ਮੈਂ ਅੱਜ ਜਿਸ ਮੁਕਾਮ ਤੇ ਖੜਾ, ਉਹ ਨਹੀਂ ਹੋ ਪਾਣਾ ਸੀਗਾ। ਇਸੇ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਇੱਕ ਪਿੰਡ ਦੇ ਵਿੱਚ ਆਣਾ ਹੈ, ਉਹਨਾਂ ਦੇ ਕਿਰਦਾਰ ਦੀ, ਉਹਨਾਂ ਦੀ ਮਿਹਨਤ ਦੀ, ਉਹਨਾਂ ਦੇ ਉਹਨਾਂ ਦੇ ਮੁਕਾਮ ਦੀ ਅੱਜ ਵਾਦੀ ਕਰਦਾ ਪਿਆ ਸੀ।
ਸਾਡੇ ਅਕਸਰ ਹੀ ਆਮ ਘਰਾਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ, ਉਸ ਵੇਲੇ ਦੇ ਜਨਮ ਸਰਟੀਫਿਕੇਟ ਸ਼ਾਇਦ ਸਾਡੇ ਬਜ਼ੁਰਗਾਂ ਦੇ ਵੀ ਅਹ, ਸਾਡੀ ਦੂਜੀ ਤੀਜੀ ਪੀੜ੍ਹੀ ਦੇ ਨਾਮ ਮਿਲਣ, ਤਾਂ ਉਸੇ ਤਰ੍ਹਾਂ ਅਹ, ਸਰਦਾਰ ਫੌਜਾ ਸਿੰਘ ਦਾ ਉੱਨੀ ਸੌ ਗਿਆਰਾਂ
ਉਹ ਸਾਈਡ ਤੋਂ ਭਾਈ, ਥੋੜਾ ਸਾਈਡ ਤੇ ਹੋ ਜਿਓ ਭਾਜੀ। ਭਾਜੀ, ਥੋੜਾ ਜਿਹਾ ਪਿੱਛੇ ਨੂੰ ਹੋ ਜਿਓ ਭਾਜੀ, ਜਾਂ ਇੱਧਰ ਆ ਜਾਓ, ਭਾਜੀ, ਇੱਧਰ ਆ ਜਾਓ, ਸਾਈਡ ਤੇ ਆ ਜਾਓ। ਚਲੋ ਚਲੋ, ਰਸਤਾ ਰਸਤਾ ਚਲੋ, ਸ਼ਾਬਾਸ਼।
ਹਾਂ, ਪਿੱਛੇ ਕਰਦੇ।
ਚਲੋ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇੱਕ ਵੱਡੇ ਆਪ ਵੱਡਾ ਨਾਮ ਹੈਗੇ ਹੋ, ਵੱਡੇ ਖਿਡਾਰੀ ਰਹੇ ਹੋ, ਤੇ ਜਦੋਂ ਹੁਣ ਤੁਸੀਂ ਤਾਂ ਉਹ ਖੇਡ ਵਾਲੀ ਉਮਰ ਤੋਂ ਤੁਸੀਂ ਦੇਖੋ ਸਿਆਸਤ ਦੇ ਵਿੱਚ, ਪਰ ਉਮਰ ਦੇ ਹਿਸਾਬ ਨਾਲ ਤੁਹਾਨੂੰ ਲੱਗਦਾ ਕਿ ਜਦੋਂ ਤੁਸੀਂ ਆਪਦੇ ਵੱਲ ਨਜ਼ਰ ਮਾਰਦੇ ਹੋ ਕਿ ਸਰਦਾਰ ਫੌਜਾ ਸਿੰਘ ਅੱਸੀ ਸਾਲ ਦੀ ਉਮਰ ਦੇ ਵਿੱਚ ਸ਼ੁਰੂ ਕਰਨਾ ਔਰ ਮੈਰਾਥਨ ਦੌੜਨੀ, ਦੁਨੀਆ ਦੇ ਵਿੱਚ ਨਾਮ ਹੋ ਜਾਣਾ, ਤੁਹਾਨੂੰ ਲੱਗਦਾ ਕਿ ਤੁਸੀਂ ਆਪ ਇੱਕ ਵੱਡੇ ਖਿਡਾਰੀ ਹੋ ਤੇ ਤੁਹਾਨੂੰ ਲੱਗਦਾ ਕਿ ਪੋਸੀਬਲ ਹੋਰ ਕਿਸੇ ਲਈ? ਬਹੁਤ ਕੁਝ ਸਿੱਖਣ ਦੀ ਜ਼ਰੂਰਤ ਹੈ। ਤਾਂ ਅੰਤਿਮ ਯਾਤਰਾ ਕੀਤੀ ਜਾ ਰਹੀ ਹੈ ਜੀ। ਤਸਵੀਰਾਂ।
ਪੰਜਾਬ ਜਿਹੜੇ ਨੇ ਉਹ ਵੀ ਸ਼ਾਮਲ ਨੇ। ਖੁਦ ਆਪ ਚੱਲ ਗਵਰਨਰ ਆਫ ਪੰਜਾਬ।